ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜਾਂ ਦੇ ਵਿੱਚੋਂ ਬਈ ਤਿੰਨ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਹੋਰ ਠੀਕ ਹੋ? ਵਧੀਆ ਜੀ।
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਡਾਕਟਰ ਆਪਣਾ ਬਹੁਤ ਚੰਗਾ ਚੱਲਦਾ।
ਠੀਕ ਆ।
ਬਾਕੀ ਨਾ ਜਾਨਵਰ ਆਪਣੇ ਕੋਲ ਸਾਰੇ ਸਾਫ਼ ਹੁੰਦੇ ਆ ਤੇ ਮੁੱਲ ਜਾਇਜ਼ ਹੁੰਦੇ ਆ।
ਮੁੱਲ ਜਾਇਜ਼।
ਹਾਂ, ਮੁੱਲਾਂ ਦੇ ਹਿਸਾਬ ਨਾਲ ਜਾਇਜ਼ ਹੁੰਦੇ ਆ, ਜਾਨਵਰ ਆਪਾਂ ਸਾਰੇ ਸਾਫ਼ ਸੁਥਰੇ ਲੈਂਦੇ ਆ।
ਅੱਜ ਪੰਜ ਵਹਿੜਾਂ ਨੇ, ਪੰਜੇ ਟੌਪ ਦੀਆਂ ਨੇ ਕਿ
ਆਪਣੇ ਕੋਲ ਨਾ ਡਾਕਟਰ ਪੰਜ ਵਹਿੜਾਂ ਹੈ, ਪੰਜਾਂ ਚੋਂ ਤਿੰਨ ਵਹਿੜਾਂ ਤਾਂ ਆਪਣੇ ਕੋਲ ਤੜਕੇ ਆਈਆਂ ਅੱਜ।
ਓਕੇ।
ਦੋ ਸੂਈਆਂ ਸਵਾਈਆਂ, ਇੱਕ ਗੱਭਣ ਵਹਿੜ।
ਓਕੇ।
ਤੇ ਦੋ ਕੱਲ ਦੀਆਂ ਆਈਆਂ ਵਾਂਗਾਂ।
ਠੀਕ ਆ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸਿੰਗਾਰਾ ਨਾਂ ਆ, ਤਪਾ ਤਹਿਸੀਲ ਹੈ।
ਹੂੰ। ਨੇੜੇ ਪਿੰਡ?
ਤੇ ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
9501433579।
ਠੀਕ ਹੈ ਬਾਈ।
ਬਾਕੀ ਇੱਕ ਡਾਕਟਰ ਗੱਲ ਕੀ, ਆਪਣੇ ਪਸ਼ੂ ਹੁੰਦੇ ਲਿਆਂਦੇ ਵੇ।
ਠੀਕ ਹੈ ਜੀ।
ਜਦੋਂ ਵੀ ਅਗਲੇ ਨੇ ਡੰਗਰ ਲੈਣਾ ਹੈ, ਆਪਣੇ ਘਰੋਂ ਤਸੱਲੀ ਕਰਕੇ ਲੈ ਜੇ। ਹੁਣ ਆਪਾਂ ਆਪਦੀ ਤਸੱਲੀ ਕਰਕੇ ਲਿਆਉਣੇ ਆ।
ਸਹੀ ਹੈ।
ਬਾਅਦ ਚ ਆਪਾਂ ਨਾ ਤਾਂ ਲਾਂਭਾ ਦੇਣਾ ਹੁੰਦਾ ਹੈ, ਨਾ ਲੈਣਾ ਹੁੰਦਾ ਹੈ।
ਓਕੇ।
ਬਾਕੀ ਆਪਾਂ ਮਾਲ ਐਂ ਮੰਨ ਕੇ ਲੈਣੇ ਹੁੰਦੇ ਆ ਵੀ ਜਾਇਜ਼ ਮਾਲ ਨਾਲ ਭਾਅ ਨਾਲ ਮਾਲ ਵੇਚਣਾ ਹੈ, ਸਾਫ ਸੁਥਰਾ ਮਾਲ ਲੈਣਾ ਹੈ।
ਸਹੀ ਹੈ।
ਆਪਾਂ ਨੂੰ ਐਵੇਂ ਚੰਗਾ ਮਾਲ ਦੇਵਾਂਗੇ, ਦੁਬਾਰੇ ਆਪਣੇ ਕੋਲ ਗਾਹਕ ਫੇਰ ਹੀ ਆਉਂਦਾ।
ਸਹੀ ਹੈ।
ਇੱਕ ਬਾਕੀ ਡਾਕਟਰ ਇੰਨਾ ਹੈਗਾ, ਜਦੋਂ ਆਪਾਂ ਵੀਡੀਓ ਪਾਉਂਦੇ ਆ, ਫੋਨ ਇੰਨੇ ਕੁ ਆਉਂਦੇ ਆ, ਆਪਾਂ ਤਾਂ ਫੋਨ ਤਾਂ ਸੁਣੇ ਨਹੀਂ ਜਾਂਦੇ।
ਓਕੇ।
ਬਾਹਰ ਆਪਣੀ ਪਹਿਲੇ ਦੂਜੇ ਫੋਨਾਂ ਤੇ ਹੀ ਵਿਕ ਜਾਂਦੇ ਆ ਪਸ਼ੂ। ਮਾਲ ਵੀ ਜਾਇਜ਼ ਮੁੱਲ ਨਾਲ ਹੁੰਦਾ ਆਪਣਾ, ਮਾਲ ਵੀ ਸਾਫ ਸੁਥਰਾ ਹੁੰਦਾ।
ਸਹੀ ਹੈ।
ਜਦੋਂ ਵੀ ਲੈਣੀ ਆ ਆਪਦੀ ਨਿਰਖ ਪਰਖ ਕੇ ਲੈ ਲੇ।
ਓਕੇ।
ਆਪਣੇ ਘਰ ਦੀ ਤਸੱਲੀ ਹੁੰਦੀ ਆ, ਬਾਅਦ ਚ ਆਪਣਾ ਕੋਈ ਲਾਂਭਾ ਨਹੀਂ ਲੈਣਾ, ਨਾ ਆਪਾਂ ਲਾਂਭਾ ਦੇਣਾ ਹੁੰਦਾ।
ਠੀਕ ਹੈ ਬਾਈ।
ਹਾਂ।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂਈ?
ਇਹ ਡਾਕਟਰ ਨਾ ਪਹਿਲਾ ਸੂਆ ਸੂਈ ਹੈ।
ਓਕੇ।
ਤੇ ਰਾਤ ਇਹ ਮੰਨ 12-1 ਵਜੇ ਸੂਈ ਹੈ, ਦੋ ਦੰਦ ਪਿਓਰ।
ਓਕੇ।
ਤੇ ਵੱਛੀ ਮਗਰ ਦੇਖ ਡਾਕਟਰ, ਜਰਸੀ ਦੀ ਵੱਛੀ ਦਿੱਤੀ ਹੈ, ਵੱਛੀ ਵੀ ਬਹੁਤ ਜ਼ਿਆਦਾ ਚੰਗੀ ਹੈ।
ਬੱਚਾ ਬਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਆ।
ਬਾਕੀ ਡਾਕਟਰ ਵੱਛੀ ਦੇਖ, ਪੂਰੀ ਜਰਸੀ ਪਿਓਰ ਬੱਚਾ ਹੈ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤੂੰ ਐਂ ਦੇਖ ਲੈ, ਬਹਿੜ ਕਹੀਂ ਝੱਕਦਾ, ਬਹਿੜ ਦਾ ਵੀ ਕੋਈ ਲੇਖਾ ਨਹੀਂਗਾ, ਬਹੁਤ ਜ਼ਿਆਦਾ ਕੱਦ ਹੈ। ਤੇ ਜਿਵੇਂ ਪਲੂਣ ਵੱਛੀ ਹੈ ਡਾਕਟਰ, ਸਵੀ ਬੜੀ ਦੇਖੋ ਡਾਕਟਰ।
ਸਹੀ ਗੱਲ ਹੈ। ਬਰੀਡ ਚੈੱਕ ਕਰੋ ਬਾਈ, ਇੱਕ ਨੰਬਰ ਬਰੀਡ ਆ, ਬੱਚਾ ਬਹੁਤ
ਬਾਕੀ ਡਾਕਟਰ ਕੱਦ ਵਿੱਡ ਦੇਖ ਤੇ ਬਹਿੜ ਦੇ ਡਾਕਟਰ, ਜਾਨ ਚ ਕਿੰਨੀ ਹੈ। ਬਾਕੀ ਡਾਕਟਰ ਪਹਿਲਣ ਵਹਿੜ ਨਾ ਇਹ ਜੀ ਤਿਆਰ ਕਰਨੀ ਹੋਵੇ, ਲੱਖ ਸਵਾ ਲੱਖ ਤਾਂ ਤਿਆਰ ਹੀ ਹੁੰਦੀ ਹੈ।
ਸਹੀ ਆ ਬਾਈ।
ਹਾਂ, ਬੱਚੇ ਵੀ ਬਹੁਤ ਚੰਗੇ ਆ, ਜਰਸੀ ਦਾ ਟੀਕਾ ਭਰਾ ਸੀ, ਬਹੁਤ ਚੰਗਾ ਬੱਚਾ ਦਿੱਤਾ।
ਤੇ ਜੇਰ ਇਹਦੀ ਪਈ ਆ?
ਹਾਂ, ਜੇਰ ਡਾਕਟਰ ਦਿਖਾ ਦਿਓ।
ਜੇਰ ਆ
ਜੇਰ ਦੀ ਆਪਣੀ ਵੀਡੀਓ ਬਣਾਈ ਵੀ ਆ। ਬਾਕੀ ਤੂੰ ਲੇਵਾ ਦਿਖਾ ਦੇ ਡਾਕਟਰ, ਐ ਮਗਰ ਮੂੰਹ ਦਾ ਲੇਵਾ ਵਹਿੜ ਦਾ।
ਕਿਆ ਬਾਤ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਸੀਲ ਸੰਧੀ ਬਹੁਤ ਆ ਵਹਿੜ ਦਾ।
ਲੇਵਾ ਦੇ
ਇਹਦੇ ਡਾਕਟਰ ਕੁਛ ਨਹੀਂ, ਤੇ ਤਿਆਰੀ ਬਾਈ ਡਾਕਟਰ ਬਹਿੜ ਨੇ ਬਹੁਤ ਜ਼ਿਆਦਾ ਕਰਨੀ ਹੈ, ਜੇ ਪੰਜ ਚਾਰ ਦਿਨ ਬੰਦਾ ਸਾਂਭ ਲੂ। ਲਓ।
ਸਹੀ ਗੱਲ।
ਤੂੰ ਲੇਵਾ ਹੁਣ ਵੀ ਦਿਖਾ ਦੇ ਡਾਕਟਰ।
ਕਿਆ ਬਾਤ ਆ।
ਮੂਹਰੋਂ ਮਗਰੋਂ ਦਿਖਾ ਦੇ ਡਾਕਟਰ, ਇਧਰੋਂ ਥਣ ਤੋਂ ਦਿਖਾ ਬਹਿੜ ਦਾ।
ਪੂਰਾ ਪੰਡ
ਬਹੁਤ ਜ਼ਿਆਦਾ ਚੰਗਾ ਥਣ ਹੈ।
ਲੈ ਚਾਰੇ ਥਣ।
ਬਾਕੀ ਆ ਡਾਕਟਰ ਗੱਲ ਕੀ ਆ, ਹੁਣ ਆਪਾਂ ਇਹਦੇ ਪਸ਼ੂ ਨਾ ਫਾਰਮਾਂ ਚੋਂ ਲੈਂਦੇ ਆ, ਤੂੰ ਐਂ ਦੇਖ ਲੈ ਵੀ ਜਾਨ ਜੂਨ ਬਹਿੜ ਚ ਦੇਖ ਲੈ ਵੀ ਕਿੰਨੀ ਜਾਨ ਹੈ।
ਸਹੀ ਆ।
ਤੇ ਕਿੰਨਾ ਕੱਦ ਵਿੱਢ ਹੈ। ਤੇ ਪੂਰੀ ਸਮੀ ਪਈ ਆ, ਕੋਈ ਲਿੱਸੀ ਨਾ ਮੰਨੇ।
ਸਹੀ ਆ।
ਪਹਿਲਣ ਵੱਛੀ ਹੈ, ਦੋ ਦੰਦ ਦੀ ਆਪਣੀ ਗਰੰਟੀ ਹੋਊ।
ਓਕੇ ਬਾਈ।
ਹਾਂ। ਬਾਕੀ ਨਾਲ ਡਾਕਟਰ ਬੱਚੀ ਦੇਖ ਲੈ, ਇੱਕ ਨਾ ਇੱਕ ਫ੍ਰੀ ਵਾਲਾ ਕੰਮ ਹੀ ਹੈ।
ਸਹੀ ਗੱਲ ਆ, ਕਿਉਂ
ਬੱਚੀ ਦਿਖਾ ਦੇ ਡਾਕਟਰ, ਬੱਚੀ ਦਾ ਨਾ ਪਿੱਠ ਪੁੜਾ ਦੇ ਕਿੰਨਾ ਚੜਾਈ।
ਕਿਆ ਬਾਤ ਆ ਬਾਈ।
ਬਹੁਤ ਜ਼ਿਆਦਾ ਚੰਗਾ ਜਾਨਵਰ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਡਾਕਟਰ ਐਡੀ ਬਹਿੜ ਛੇਤੀ ਆਪਾਂ ਕਹਿ ਦਿੰਦੇ ਆ, ਬਹੁਤ ਜ਼ਿਆਦਾ ਮਿਹਨਤ ਨਾਲ ਬਹਿੜ ਤੇ ਹੋਈ ਹੈ, ਛੇਤੀ ਡਾਕਟਰ ਥਿਆਉਂਦੀ ਨਹੀਂ ਬਹਿੜ ਐਡੀ।
ਸਹੀ ਗੱਲ ਆ ਬਾਈ।
ਹਾਂ।
ਬਿਊਟੀ ਚੈੱਕ ਕਰੋ ਬਾਈ, ਕੱਦ ਚੈੱਕ ਕਰੋ।
ਡਾਕਟਰ ਪਛਾਣ ਤੋਂ ਲੇਵਾ ਲੂਵਾ ਦਿਖਾ, ਬਹਿੜ ਤੁਰਦੀ ਦਾ ਹੁਣ ਦੱਸ ਦਿਓ ਬਹਿੜ ਮੈਨੂੰ ਲੇਵਾ ਲੱਗਿਆ। ਬਹੁਤ ਜ਼ਿਆਦਾ ਡਾਕਟਰ ਲੇਵੇ ਦੀ ਕੁਆਲਿਟੀ ਚੰਗੀ ਹੈ।
ਸਹੀ ਗੱਲ।
ਜੇ ਦੋ ਚਾਰ ਦਿਨ ਚਵਾਈ ਹੋ ਗਈ ਨਾ ਡਾਕਟਰ, ਬਹਿੜ ਨੇ ਕੁਝ ਹੋਰ ਹੀ ਲੇਵਾ ਬਣਾਈ ਨਾ, ਹਜੇ ਤਾਂ ਮੰਨ ਥੋੜੀਆਂ ਭਲਾਂ ਜ਼ਰੂਰ ਹੈਗੀਆਂ।
ਸਹੀ ਆ।
ਤੇ ਸਾਫ ਸੁਥਰੀ ਬਹੁਤ ਹੈ। ਹੁਣ ਵੀ ਇਹ ਤੜਕੇ ਮੰਨ 5 6 6 ਕਿਲੋ ਦੁੱਧ ਕੱਢਤਾ ਹੋਊਗਾ।
ਓਕੇ।
ਬਹਿੜ ਦਾ ਲੇਵਾ ਇੰਨਾ ਸੀ ਬਹਿੰਦੀ ਨਹੀਂ ਡਾਕਟਰ, ਵੱਡੀ ਗੱਲ ਕੀ ਡਾਕਟਰ ਧੱਕਾ ਕਰਦੀ ਆ ਬਹਿੜ ਨਾਲ, ਖੁੱਲੀ ਆਈ ਵੀ ਆ। ਤੋਰਾ ਤਾਂ ਦਿਖਾ ਡਾਕਟਰ ਬਹਿੜ ਦਾ।
ਲੈ ਬਾਈ, ਕਿਆ ਬਾਤ ਆ।
ਹਾਂ, ਇੱਕ ਕਿਹੜਾ ਭਲਾ ਕੋਈ ਹੋਰ ਲਵਾ ਦੇ, ਕੋਈ ਚੱਕਰ ਨਹੀਂ, ਬਹਿੜ ਸਮਾਰ ਕੇ ਤੋਰ ਕੇ ਦਿਖਾ ਦਿਓ। ਲੂਣ ਵੱਛੀ ਆ, ਖੜਨੀ ਖੁੜਨੀ ਦਿਖਾ ਡਾਕਟਰ ਬਹਿੜ ਦੀ ਲੈ।
ਕਿਆ ਬਾਤ ਆ ਬਈ, ਚਮਕ ਚਮਕ ਪੂਰੀ ਆ ਨਾ।
ਬਾਹਲੀ ਡਾਕਟਰ ਜਾਨ ਵਾਲਾ ਜਾਨਵਰ, ਚਮਕ ਚਮਕ ਉਹਦੇ ਚ ਹੋਈ ਜਾਨ ਹੋਈ।
ਸਹੀ ਗੱਲ ਆ ਬਈ, ਲੈ।
ਤਿਆਰੀ ਦੇ ਬਹਿੜ ਡਾਕਟਰ ਐ ਤੁਰਦੀ ਆ, ਮਸਾਂ ਕੱਲਾ ਕੱਲਾ ਪੈਰ ਚੱਕਦੀ ਆ। ਡਾਕਟਰ ਤੋਰਾ ਤਾਰਾ ਬਹਿੜ ਦਾ ਜਿੰਨਾ ਕਹਿ ਦੋ ਓਨਾ ਚੰਗਾ, ਬਾਕੀ ਦੇ ਕੁਆਲਿਟੀ ਦਿਖਾ ਡਾਕਟਰ ਬਹਿੜ।
ਚਮਕ ਬਹੁਤ ਆ ਬਹਿੜ ਤੇ।
ਚਮਕ ਵੀ ਬਹੁਤ ਆ, ਹਾਂ ਡਾਕਟਰ ਸਮੀ ਭਲੀ ਬਹਿੜ ਬਹੁਤ ਹੈ।
ਤੇ ਮੁੱਲ ਭਰਾ ਜਾਇਜ਼?
ਮੁੱਲ ਡਾਕਟਰ ਫੋਨ ਤੇ ਕਰਾਂਗੇ, ਕਰਾਂਗੇ ਜਾਇਜ਼, ਆਪਾਂ ਉਹ ਗੱਲ ਨਹੀਂ ਕਰਦੇ ਵੀ ਮੁੱਲ ਆਪਾਂ ਦੁੱਗਣੇ ਤਿੱਗਣੇ ਮੰਗਣੇ ਆ।
ਠੀਕ ਆ।
ਹਾਂ, ਬਹਿੜ ਦੇ ਹਿਸਾਬ ਨਾਲ ਡਾਕਟਰ ਯਾਰ ਬੰਦੇ ਨੂੰ ਆਪ ਹੀ ਪਤਾ ਲੱਗੇ ਵੀ ਕਿੰਨੇ ਗਲੀ ਬਹਿੜ ਹੈ।
ਸਹੀ ਆ ਬਾਈ।
ਆਪਾਂ ਕੋਈ ਉਹੋ ਜਿਹਾ ਮੁੱਲ ਨਹੀਂ ਕਰਦੇ। ਤੇ ਦੰਦ ਵੀ ਦਿਖਾ ਦਿੰਦੇ ਆਪਾਂ ਮੂੰਹ ਪੱਟ ਕੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਦਿਖਾ ਦਿੰਦੇ ਲੈ ਬਾਈ।
ਆ ਦੇਖ ਲੈ ਡਾਕਟਰ।
ਦੋ ਦੰਦ।
ਪਿਓਰ ਦੋ ਦੰਦ ਆ ਡਾਕਟਰ, ਦੇਖ ਲੈ, ਗਰੰਟੀ ਹੋਈ ਦੀ।
ਇੱਕ ਮਿੰਟ ਖੜਿਆ ਲੈ ਬਾਈ। ਲੈ ਬਾਈ, ਕਿਆ ਬਾਤ ਆ। ਓਕੇ।
ਹਾਏ ਡਾਕਟਰ ਉਮਰ ਦੀ ਬਹੁਤ ਛੋਟੀ ਆ, ਬੱਚੇ ਹੀ ਆ ਹਲੇ।
ਬਹੁਤ ਛੋਟੀ ਉਮਰ, ਸਹੀ ਗੱਲ ਆ।
ਵੱਡੀ ਗੱਲ ਕੀ ਆ ਡਾਕਟਰ ਯਾਰ, ਸੀਲ ਠੰਡੀ ਵਾਲੀ ਆ ਬਹਿੜ ਆ। ਜਿਵੇਂ ਪਹਿਲਣ ਵੱਛੀ ਆ, ਕੋਈ ਚੱਕਰੀ ਡਾਕਟਰ ਦਾ ਭਰਾ ਆਈ ਬਹਿ ਥੱਲੇ, ਕੁਝ ਵੀ ਨਹੀਂ ਕਹਿਣਾ ਨੇ ਕਰਮ ਆਈ ਲੈ।
ਸਹੀ ਗੱਲ ਆ ਬਾਈ। ਐਡੀ ਬਹਿੜ ਤਿਆਰ ਕਰਨ ਬਹਿ ਜਾ, ਦੇਖ ਲੈ ਕਿੰਨਾ ਖਰਚਾ ਆ ਜਾਂਦਾ।
ਡਾਕਟਰ ਘੱਟੋ ਘੱਟ ਮੇਰੇ ਹਿਸਾਬ ਨਾਲ ਆਪਾਂ ਲੱਖ ਸਵਾ ਲੱਖ ਚ ਤਿਆਰ ਨਹੀਂ ਹੁੰਦੀ ਇਹੋ ਜਿਹੀ ਬਹਿੜ। ਬਾਕੀ ਡਾਕਟਰ ਲੇਵੇ ਦੀ ਤਿਆਰੀ ਦੇ ਬਹਿੜ ਦੀ। ਐਂ ਕਹਿੰਦੇ ਵੀ ਲੇਵਾ ਮੈਨੂੰ ਲੱਗਿਆ, ਹੁਣ ਬਹਿੜ ਨੂੰ ਕੋਈ ਲੱਗਿਆ ਹੀ ਨਹੀਂ ਡਾਕਟਰ।
ਸਹੀ ਗੱਲ ਆ ਬਾਈ।
ਲੈ। ਬਾਕੀ ਇਧਰੋਂ ਦਿਖਾ ਦੀ ਡਾਕਟਰ, ਕੱਦ ਵਿੱਢ ਦਿਖਾ ਦੇ ਬਹਿੜ ਦਾ, ਵਜਨ ਕੱਦ ਜਿੰਨਾ ਕਹਦੇ ਓਨਾ ਹੈ।
ਓਨਾ ਗਾ।
ਜਾਨ ਚ ਤਾਂ ਡਾਕਟਰ ਯਾਰ ਲੇਖਾ ਹੀ ਮੁੱਕਿਆ ਪਿਆ, ਇੰਨੀ ਜਾਨ ਚ ਬਹਿੜ ਛੇਤੀ ਮਿਲਦੀ ਨਹੀਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ।
ਹਾਂ, ਧਾਰਾਂ ਡਾਕਟਰ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਮਾਰ ਦੇ ਵਿੱਚ ਬਰੀਡ ਤਾਂ ਇੱਕ ਨੰਬਰ ਆ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ।
ਧਾਰਾਂ ਡਾਕਟਰ ਆਪਾਂ ਮਾਰ ਕੇ ਦਿਖਾ ਦਿਆਂਗੇ, ਕੋਈ ਚੱਕਰ ਨਹੀਂ, ਕੋਈ ਔਲ ਨਹੀਂ ਕਰਨੀ। ਪਹਿਲਣ ਵੱਛੀ ਹੈ, ਬਾਕੀ ਚੋਣ ਦੇਖ ਡਾਕਟਰ ਕਿੰਨਾ ਚੰਗਾ ਲੱਗਿਆ।
ਚਵਾਈ ਬੜੀ ਚੰਗੀ ਆ ਨਾ।
ਬਾਹਲਾ ਡਾਕਟਰ ਚੰਗਾ ਲੱਗਿਆ, ਚੋਣ ਕੋਈ ਥੋੜਾ ਚੰਗਾ ਨਾ ਕਹੇ, ਤੇ ਚੋਣ ਦਾ ਕੋਈ ਡਾਕਟਰ ਲੇਖਾ ਹੀ ਨਹੀਂ ਲੈ।
ਲੇਖੇ ਨਹੀਂ ਲੈ, ਕਿਆ ਬਾਤ।
ਬਾਕੀ ਡਾਕਟਰ ਯਾਰ ਜਿਵੇਂ ਪਹਿਲਣ ਵੱਛੀ ਆ, ਨਿਆਣਾ ਵੀ ਪਾ ਨਾ ਪਾ, ਜਮੇ ਹਿੱਲਣਾ ਤਾਂ ਕੰਮ ਹੀ ਨਹੀਂ ਇਹਦਾ।
ਮੋਟੀ ਮੋਟੀ।
ਹਾਂ, ਮੋਟੀ ਮੋਟੀ ਚਵਾਈ ਆ ਬਹਿੜ ਦੀ, ਬਹਿੜ ਬਹੁਤ ਜ਼ਿਆਦਾ ਚੰਗੀ ਆ ਡਾਕਟਰ।
ਬਾਕੀ ਧਾਰਾਂ ਦੇਖੋ ਡਾਕਟਰ।
ਕੀ ਬਾਤ ਆ ਬਈ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਨਿਆਣਾ ਵੀ ਨਹੀਂ ਪਾਇਆ ਯਾਰ, ਬਿਨਾਂ ਬੱਚਾ ਹਜੇ ਤੂੰ ਹੀ ਬਹਿ ਜਾ, ਹਿੱਲ ਚੱਲ ਵੀ ਨਹੀਂ ਬੈਠਦੀ।
ਸਹੀ ਗੱਲ ਆ ਬਈ।
ਬਹੁਤ ਜ਼ਿਆਦਾ ਚੰਗਾ ਡਾਕਟਰ ਚੋਣ ਚਾਣ।
ਬੜੀ ਚੰਗੀ ਚਵਾਈ ਆ ਜਿਵੇਂ
ਬਾਕੀ ਆ ਵੱਡੀ ਗੱਲ ਕੀ ਹੈ ਡਾਕਟਰ?
ਕਹਿਣਾ ਕੁਛ ਨਹੀਂ।
ਦੇਖੋ ਡਾਕਟਰ, ਉਧਰ ਦੀ ਇਹ ਬਹਿ ਗਿਆ ਸੀ।
ਦੇਖੀ ਕਿੰਨੀਆਂ ਧਾਰਾਂ ਮਾਰੀ ਲੈ।
ਲੈ ਡਾਕਟਰ, ਜਮੇ ਨਹੀਂ ਕੁਛ ਕਹਿਣਾ ਯਾਰ।
ਦੋਨੇ ਪਾਸੇ
ਵੱਡੀ ਗੱਲ ਕੀ ਹੈ ਡਾਕਟਰ, ਆਪਣਾ ਦੋਨੇ ਪਾਸੇ ਬੈਠਾ ਧਾਰਾਂ ਮਾਰੀ ਚੱਲਦਾ। ਲਓ। ਆਪਾਂ ਦੋਨੇ ਪਾਸੇ ਹੀ ਮਾਰ ਕੇ ਖਾਣੇ ਡਾਕਟਰ ਲੈ।
ਜਿਵੇਂ ਮਰਜ਼ੀ ਚਵਾਈ ਕਰ ਨਹੀਂ ਮਰਵਾਉਂਦੀ।
ਪਹਿਲਾਂ ਬੱਚੀ ਡਾਕਟਰ ਧਾਰਾਂ ਨਹੀਂ ਮਰਵਾਉਂਦੀ, ਦੇਖ ਲੈ। ਕੋਈ ਨਿਆਣਾ ਨਹੀਂ ਪਾਇਆ ਆਪਾਂ। ਦੁੱਧ ਵੀ ਡਾਕਟਰ ਥੱਲੇ ਦੱਸਦਾ ਵੀ ਤੁਰਿਆ ਜਾਂਦਾ।
ਆ ਲੈ ਬਾਈ, ਕੀ ਬਾਤ ਆ ਬਾਈ।
ਚਵਾਈ ਕਰੀ ਆ। ਬਹੁਤ ਜ਼ਿਆਦਾ ਡਾਕਟਰ ਚੋਣ ਚਾਣ ਚੰਗਾ ਲੱਗਿਆ ਬੱਚੀ ਨੂੰ।
ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ ਬਾਹਲਾ।
ਡਾਕਟਰ ਇਹ ਮੁੱਲ ਨਹੀਂ ਆਪਾਂ ਬਾਹਲੇ ਕਰਨੇ।
ਠੰਡੀ
ਬਾਕੀ ਤੂੰ ਲੇਵਾ ਦਿਖਾ ਦੇ ਡਾਕਟਰ, ਪਿਛਾਂਹ ਤੋਂ ਹੁਣ ਬੜੀ ਤਿਆਰੀ ਕਰੀ ਹੈ।
ਸਹੀ ਗੱਲ ਆ ਬਾਈ।
ਹਾਂ।
ਲੇਵਾ ਕਮਾਲ ਆ, ਕਿਆ
ਬਾਕੀ ਨਾ ਡਾਕਟਰ ਇਹ ਤੂੰ ਮਗਰੋਂ ਲੇਵਾ ਦਿਖਾ, ਪਿਛਾਂਹ ਪਛੂਹ ਤੋਂ ਤਿਆਰੀ ਦੇਖ ਬੈਠ ਦੀ ਕਿੰਨੀ ਹੈ। ਤੂੰ ਐਂ ਦੇ ਡਾਕਟਰ, ਜਿੱਥੇ ਪੈਰ ਧਰਿਆ ਬੈੜ ਨੇ ਪੈਰ ਪੱਟਿਆ ਨਹੀਂ।
ਸਹੀ ਆ। ਪੱਟੇ ਹੀ ਨਹੀਂ।
ਹਾਂ, ਨਿਆਣਾ ਪਾ ਨਾ ਪਾ ਕੋਈ ਚੱਕਰ ਨਹੀਂ। ਲੈ ਬੈੜ ਨੇ ਕਰਮਾ ਇਹਨੇ ਜਮਾ ਪੈਰ ਹੀ ਨਹੀਂ ਪੱਟਿਆ ਡਾਕਟਰ, ਲੈ ਐਂ ਬਹਿ ਜਾ ਥੱਲੇ ਨੇ ਕਹਿਣੀ ਕੁਛ ਨਹੀਂ।
ਕੀ ਬਾਤ ਆ ਬਾਈ।
ਬਾਕੀ ਡਾਕਟਰ ਨੇ ਬੈੜ ਤੈਨੂੰ ਵਾਕਈ ਦੱਸ ਦੇ, ਬੈੜ ਵਾਕਈ ਚੰਗਾ ਇਹ ਖੜ ਗਈ ਜਮਾ ਪਹਿਲਾਂ ਤਾਂ ਚੌੜੀਆਂ ਕਰਕੇ।
ਸਹੀ ਗੱਲ ਆ।
ਇਹਦਾ ਡਾਕਟਰ ਦਾ ਵੱਡੀ ਗੱਲ ਕੀ ਆ ਯਾਰ, ਇਹਦਾ ਬੰਦਾ ਮੰਨੂਗਾ ਵੀ ਵਾਕਈ ਮੈਨੂੰ ਜਾਨਵਰ ਦਿੱਤਾ ਇਹ ਜਿਹਾ।
ਸਹੀ ਗੱਲ ਆ।
ਬਹੁਤ ਜ਼ਿਆਦਾ ਚੰਗੀ ਬੈੜ ਆ ਡਾਕਟਰ।
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ? ਕਿਹੜਾ ਸੂਆ ਵੀਰੇ ਇਹ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਡਾਕਟਰ ਸੂਈ ਨੂੰ ਹੋ ਗਿਆ ਹੋਊ ਅੱਜ ਤੀਜਾ, ਦੂਜਾ ਤੀਜਾ ਦਿਨ।
ਓਕੇ।
ਇਹ ਵਹਿੜ ਆ ਤੇ ਇੱਕ ਆਪਣੇ ਕੋਲ ਮੰਨ ਇਹ ਦੋਨੇ ਵਹਿੜਾਂ ਤੇ ਕੋ ਪਹਿਲਣ ਵੱਛੀ ਆਪਣੇ ਕੋਲ ਤੜਕੇ ਆਈਆਂ।
ਠੀਕ ਆ।
ਇਹ ਕੱਲ ਆਪਣੇ ਕੋਲ ਹੀ, ਰਾਤ ਆਪਣੇ ਕੋਲ ਸੂਈ ਹੈ।
ਠੀਕ ਆ।
ਵਹਿੜ ਇਹ ਵੀ ਤਾਜ਼ੀ ਹੈ ਡਾਕਟਰ, ਨਾੜੂਆ ਦਿਖਾ ਦੇ ਨਾਲ। ਲੈ ਡਾਕਟਰ ਦਿਖਾ ਦੇ ਆਪਣਾ ਨਾੜੂਆ ਨੂੰ ਨਾਲ ਦਿਖਾ ਦੇ।
ਬੱਚਾ ਕੀ ਦੇਤਾ? ਬੱਚਾ ਦੇਤਾ?
ਨਹੀਂ ਡਾਕਟਰ, ਦੇ ਬੱਚਾ ਦਿੱਤਾ। ਇਹ ਵੀ ਹੁਣੀ ਡਾਕਟਰ ਨਾ ਗਰਲੈਂਡੋ ਚ ਪੈਂਦੀ ਹੈ।
ਓਕੇ।
ਵੱਡੀ ਗੱਲ ਕੀ ਹੈ ਡਾਕਟਰ, ਆ ਬਹਿਰ ਦੀ ਠੰਡੀ ਸੀਲ ਇਹ ਵੀ ਬਹੁਤ ਆ, ਲੈ ਐਂ ਬਹਿ ਜਾ।
ਜਿਵੇਂ ਕਿਆ ਬਾਤ,
ਇਹਨੇ ਵੀ ਕੋਈ ਨਹੀਂ ਡਾਕਟਰ। ਨਿਆਣਾ ਵੀ ਨਾ ਪਾਈ ਆਪਾਂ ਨੂੰ, ਇਹ ਵੀ ਗਾਰੰਟੀ ਹੈ।
ਓਕੇ ਬਾਈ।
ਵੱਡੀ ਗੱਲ ਕੀ ਹੈ ਡਾਕਟਰ, ਸਾਫ ਸੁਥਰਾ ਪਸ਼ੂ ਹੁੰਦਾ ਬਾਕੀ ਡਾਕਟਰ ਦੇਖ।
ਲੇਵਾ ਦੇਖ, ਲੇਵਾ।
ਲੇਵਾ ਦੇਖ ਡਾਕਟਰ ਨੂੰ ਕੀ ਕਹਿੰਦੀ ਹੈ ਲੈ।
ਕਾਹਨੂੰ ਗੱਲਾਂ ਕਰਦਾ ਬਈ, ਕਿਆ।
ਲੈ। ਹਾਂ, ਲੇਵਾ ਦੇਖ ਡਾਕਟਰ, ਐਂ ਕਹਿੰਦੀ ਮੈਨੂੰ ਹੀ ਲੱਗਿਆ ਲੇਵਾ, ਲੱਗਿਆ ਨਹੀਂ ਕਿਸੇ ਨੂੰ। ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵਹਿੜ ਹੈ।
ਪੂਰਾ ਪੰਡਾ।
ਬਾਕੀ ਡਾਕਟਰ ਯਾਰ ਜਿਵੇਂ ਉਹਨਾਂ ਨੇ ਕਿਹਾ ਨਾ 22 23 ਕਿਲੋ ਦੁੱਧ ਪਹਿਲਣ ਦਾ।
ਸਹੀ ਆ।
ਆਪਾਂ ਉਹੀ ਗੱਲ, ਆਪਾਂ 22 23 ਕਿਲੋ ਕਹਿੰਦੇ ਆ, ਦੁੱਧ ਇਹ 25 26 ਕਿਲੋ ਤੋਂ ਬਾਹਰ ਚਵਾ ਦੇਣਾ ਵਹਿੜ ਨੇ।
ਓਕੇ ਬਾਈ।
ਬਾਕੀ ਡਾਕਟਰ ਇਹ ਤੋਂ ਦਿਖਾ ਦਿਓ, ਨਾੜਾਂ ਨੂੜਾਂ ਦਿਖਾ ਡਾਕਟਰ ਇੱਧਰ।
ਨਾੜਾਂ ਪਛਾਣ ਤੋਂ ਵੀ ਪੂਰੀਆਂ ਮੂਹਰੇ।
ਨਾੜਾਂ ਡਾਕਟਰ ਯਾਰ ਕੋਈ ਲੇਖੇ ਨਹੀਂ, ਤੂੰ ਨਾੜਾਂ ਨੂੜਾਂ ਦਿਖਾ ਦੇ ਤੇ ਉੱਤੋਂ ਦਿਖਾ ਦੇ ਡਾਕਟਰ, ਪੱਧਰੀ ਪੁੱਧਰੀ ਵਹਿੜ ਦਾ।
ਬਾਤ।
ਬਹੁਤ ਜ਼ਿਆਦਾ ਜਾਨ ਜੂਨ ਚ ਵਹਿੜ ਡਾਕਟਰ, ਲੱਸੀ ਨਹੀਂ।
ਉਹ ਪੂਰੀ ਕੁਆਲਿਟੀ ਦੇਖ, ਇੱਕ ਨੰਬਰ ਆ ਕਿਆ।
ਕੁਆਲਿਟੀ ਦੇਖ ਡਾਕਟਰ ਵਹਿੜ ਦੀ ਲੈ। ਐਂ ਕਹਿੰਦੀ ਆ ਡਾਕਟਰ ਯਾਰ ਜਿੰਨੀ ਕੁ ਵਹਿੜ ਆ ਓਡਾ ਕੁ ਲੇਵਾ ਲਈ ਫਿਰਦੀ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਬਹਿ ਤਾਂ ਪਤਾ ਇੱਧਰ ਦੀ ਜਾ ਇਸ ਦਾ।
ਕਹਿਣਾ ਕੁਛ ਨਹੀਂ ਹੈ।
ਲੈ।
ਠੰਡੀ
ਨਿਆਣਾ ਆਪਣਾ ਪਾ ਡਾਕਟਰ, ਕੁਝ ਵੀ ਨਹੀਂ ਕਹਿੰਦੀ ਇਹ।
ਸਹੀ ਗੱਲ।
ਬਹੁਤ ਜ਼ਿਆਦਾ ਸੀਲ ਠੰਡੀ ਵਹਿੜ ਹੈ।
ਖੋਲ ਦੇ ਬਈ, ਤੋਰ ਕੇ ਦਿਖਾ ਦੇ। ਤੇ ਲੇਵਾ ਕਮਾਲ, ਥਣ ਇੱਕ ਨੰਬਰ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ ਬਈ।
ਬਾਕੀ ਡਾਕਟਰ ਹੁੰਦਾ ਜਿਵੇਂ ਮਰਜ਼ੀ ਚੋ ਲਾਇਆ, ਕੋਈ ਚੱਕਰ ਹੀ ਨਹੀਂ ਹੁੰਦਾ ਯਾਰ। ਬਾਕੀ ਡਾਕਟਰ ਤੂੰ ਲੇਵੇ ਦੀ ਤਿਆਰੀ ਹੋਣ ਦੇ, ਤੁਰਦੀ ਦਿਖਾਉਂਦੀ ਹੈ ਲੇਵਾ।
ਕਿਆ ਬਾਤ ਆ ਲੈ।
ਬਾਕੀ ਡਾਕਟਰ ਨੇ ਲੇਵਾ ਤਾਂ ਇਹ ਕਹਿੰਦੀ ਆ, ਜਿੰਨੀ ਕੁ ਵਹਿੜ ਆਇਆ ਦੇਖ ਲੱਤਾਂ ਵੀ ਹੁਣ ਚੌੜੀਆਂ ਕਰ ਕਰ ਤੁਰਦੀ ਆ। ਇੰਨਾ ਲੇਵਾ ਹੱਥ ਨੂੰ ਦੇਖੀ ਡਾਕਟਰ ਨੇ, ਵਹਿੜ ਨੇ ਬਹੁਤ ਜ਼ਿਆਦਾ ਬਣ ਜਾਣਾ।
ਠੀਕ ਆ।
ਆਪਣੇ ਕੋਲ ਵਹਿੜ ਨਾਲ ਬਾਕੀ ਤੋਂ ਐਂ ਦੱਸ 2 ਦਿਨ ਜੇ ਖੜ ਗਈ ਵਹਿੜ ਵਾਕਈ ਦੱਸੂ, ਬਾਕੀ ਖੜਨੀ ਡਾਕਟਰ ਆਪਣੇ ਕੋਲ ਘੰਟਿਆਂ 'ਚ ਵਿਕ ਜਾਂਦੀ ਹੈ।
ਦੇ ਬਾਕੀ ਡਾਕਟਰ ਤੋਰਾ ਤਾਰਾ ਬੈਠਦਾ।
ਸਹੀ ਗੱਲ ਆ, ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ ਆ, ਪ੍ਰਿੰਟ ਬੜਾ ਚੰਗਾ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ।
ਕੋਈ ਚੱਕਰ ਨਹੀਂ, ਦੁਬਾਰੇ ਹੋਰ ਦੁਬਾਰੇ ਗੇੜਾ ਕਹਿੰਦਾ ਡਾਕਟਰ, ਕੋਈ ਚੱਕਰ ਨਹੀਂ।
ਕੋਈ
ਬਾਕੀ ਡਾਕਟਰ ਤਿਆਰੀ ਤੂਰੀ ਬੈਠ ਦੀ ਦੇਖ ਡਾਕਟਰ।
ਕਿਆ ਬਾਤ।
ਬਾਕੀ ਡਾਕਟਰ ਤੋਰੇ ਚ ਲੇਵਾ ਦਿਖਾ ਦੋਨੇ ਪਾਸਿਓਂ ਡਾਕਟਰ, ਕੋਈ ਸਾਈਡ ਨਹੀਂ, ਜੱਪਾ ਨਹੀਂ, ਸਾਫ ਸੁਥਰੀ ਬਾਹਲੀ ਆ ਡਾਕਟਰ।
ਸਹੀ ਆ ਬਾਈ।
ਬਾਕੀ ਆ ਡਾਕਟਰ ਉਹਦੇ ਵੀ ਆਪਾਂ ਵੀਡੀਓ 'ਚ ਪਾਈ ਸੀ, ਥੋੜੀ ਜਿਹੀ ਨਾ ਗਰਲੈਂਡੋ 'ਚ ਕ੍ਰਾਸ ਹੈਗੀ ਆ। ਤੇ ਮੰਨ ਬੈੜ ਦੀ ਦੁੱਧ ਦੀ ਕੁਆਲਿਟੀ, ਫੈਟ ਫੂਡ ਬਹੁਤ ਜ਼ਿਆਦਾ ਚੰਗੀ ਆਊ। ਬਾਕੀ ਤੋਰਾ ਦਿਖਾ ਡਾਕਟਰ ਬੈੜ ਦਾ।
ਸਹੀ ਗੱਲ ਆ ਬਾਈ, ਪੂਰਾ ਇੱਕ ਨੰਬਰ ਆ ਬਈ, ਕਿਆ ਬਾਤ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਕੋਈ ਚੱਕਰ ਨਹੀਂ।
ਬੱਚੇ ਡਾਕਟਰ ਕਰਦੀ ਆ ਬਈ, ਤਾਜੀ ਸੂਈ ਆ, ਬੱਚਿਆਂ ਦਾ ਕਰਨਾ ਹੀ ਕਰਨਾ ਡੰਗਰ ਨੇ।
ਸਹੀ ਗੱਲ ਆ ਬਈ, ਕਿਆ ਬਾਤ।
ਬਾਕੀ ਡਾਕਟਰ ਤੂੰ ਲੇਵੇ ਦੀ ਕੁਆਲਿਟੀ ਦੇਖੀ, ਆਪਾਂ ਨਿਆਣਾ ਵੀ ਨਹੀਂ ਪਾਉਂਦੇ, ਐਂ ਧਾਰਾਂ ਮਾਰਦੀ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਬਾਈ।
ਹਾਂ, ਬਾਕੀ
ਠੀਕ ਹੈ। ਹੈ ਬਈ ਲੇਵਾ ਦੇ, ਕਿਆ ਬਾਤ ਆ, ਬਹੁਤ ਚੰਗਾ ਲੇਵਾ ਕਿ ਨਹੀਂ।
ਬਾਕੀ ਡਾਕਟਰ ਨੇ ਤਿਆਰੀ ਬਾਹਲੀ ਆ ਬੈੜ ਦੀ। ਬਾਕੀ ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਬਾਹਲੀ ਆ, ਨਿਆਣਾ ਵੀ ਡਾਕਟਰ ਪਾਵੇ ਨਾ ਪਾਵੇ ਕੋਈ ਬੰਦਾ, ਐਂ ਬਹਿ ਜਾ ਡਾਕਟਰ ਲੈ।
ਲੈ ਬਈ। ਚੂਣ ਬੜਾ ਚੰਗਾ ਨਾ ਬਈ,
ਡਾਕਟਰ ਇਹ ਚਵਾਈ ਦਾ ਤਾਂ ਬਾਹਲਾ ਨਜਾਇਜ਼ ਚੰਗੀ ਆ ਲੈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਡਾਕਟਰ ਇਹ ਸੱਚੀ ਮੁੱਚੀ ਦਾ ਕੱਚੇ ਥਾਂ ਪੱਟਣੀ ਉਹਨਾਂ ਘੁੱਟੀਆਂ ਪੱਟਣ ਵਾਲਾ ਕੰਮ ਹੀ ਆ ਬੈਠ ਦਾ।
ਸਹੀ ਗੱਲ ਆ, ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਨਾ।
ਲੈ ਬਾਹਲੀ ਡਾਕਟਰ ਚੰਗੀ ਚਵਾਈ ਆ, ਥੋੜੀ ਚੰਗੀ ਨਹੀਂ ਕਹਿ ਦੇ। ਲੈ ਲੈ
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਧਾਰਾਂ।
ਡਾਕਟਰਾਂ ਪਿੱਛੇ ਨੂੰ ਦੱਸਦੀ ਐ, ਛਿੱਟੇ ਦੂਰ ਤੇ ਘੋੜ ਦੇ ਦੱਸਦੀ ਐ ਵੀਰੇ, ਧਾਰਾਂ ਵੱਜਦੀਆਂ ਲੈ।
ਸਹੀ ਗੱਲ ਆ ਬਾਈ, ਬਾਹਲਾ ਚੰਗਾ ਚੂਣ ਆ ਬਾਈ ਕਰਮਾਂ ਦਾ।
ਲੈ ਬਾਹਲਾ ਡਾਕਟਰ ਚੰਗਾ, ਥੋੜਾ ਚੰਗਾ ਨਹੀਂ ਆਪਾਂ ਕਹਿ ਸਕਦੇ ਲੈ।
ਬਾਕੀ ਹਿੱਲਣਾ ਤਾਂ ਹੈ ਹੀ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡੇ।
ਜਮੇ ਹੀ ਡਾਕਟਰ ਹਿੱਲਣਾ, ਆਪਾਂ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ। ਭਲਾ ਉਧਰ ਵੀ ਬਹਿ ਜਾਓ ਨਾਲ ਉੱਠ ਕੇ, ਕੋਈ ਚੱਕਰ ਨਹੀਂ, ਬਹਿ ਕੇ ਦਿਖਾ ਦੇ ਉਧਰ ਵੀ ਨਾਲ। ਜਮੇ ਹੀ ਡਾਕਟਰ ਕੁਛ ਕਹਿਣਾ ਹੈ ਨਹੀਂ।
ਲੈ ਬਈ ਦੋਨੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ।
ਲੈ ਲੈ ਲੈ
ਚੂਣ ਦੇਖੋ ਕਰਮਾਂ ਦਾ, ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਨਾ ਬਈ।
ਡਾਕਟਰ ਦਾ ਭਾਵੇਂ ਨਿਆਣਾ ਵੀ ਨਾ ਪਾਵੇ ਬੰਦਾ, ਇਹਦਾ ਆਪਣੀ ਗਰੰਟੀ ਵਾਲਾ ਕੰਮ ਹੀ ਹੈ। ਬਹੁਤ ਜ਼ਿਆਦਾ ਸਾਫ ਸੁਥਰੀ ਹੈ ਡਾਕਟਰ ਬੈੜ, ਜਿੰਨਾ ਡਾਕਟਰ ਕਹਿੰਦੇ ਆਪਾਂ ਉਨੇ ਥੋੜੀ ਇਹਦੇ ਵਾਸਤੇ ਆਪਾਂ ਤੇਰੀ ਕਹੀ ਜਾਗੇ।
ਸਹੀ ਗੱਲ ਆ ਬਈ। ਲੇਵਾ ਦੇਖੋ ਪੰਨ ਵਾਲਾ ਲੱਗਿਆ, ਫੀਡਿੰਗ ਫੂਡਿੰਗ ਪੂਰੀ ਤਗੜੀ ਆ ਲੇਵੇ ਦੀ, ਥਣ ਦੇਖੋ ਮੁੱਠੀ ਵਾਲਾ ਥਣ, ਪੀੜੀ ਦੇ ਫਾਇ ਵਰਗੇ ਥਣ।
ਬਾਕੀ ਡਾਕਟਰ ਹੁਣ ਥਣ ਦੇਖੋ ਕੱਢਿਆ ਬੈੜ ਨੇ। ਲੈ ਬਾਕੀ ਡਾਕਟਰ ਦਾ ਲੇਵਾ ਤੋਂ ਆਏ ਨੂੰ ਦੇਖੋ, ਮੂਹਰੇ ਧੁੰਨੀ ਤਿੱਕਰ ਫਿਰਦਾ, ਮਗਰ ਨੂੰ ਲੱਤਾਂ ਤੋਂ ਬਾਹਰ ਦਿਖਾਈ ਦਿੰਦਾ। ਤਿਆਰੀ ਦੇ ਡਾਕਟਰ ਬੈੜ ਦੀ।
ਸਹੀ ਗੱਲ ਆ।
ਬਾਕੀ ਡਾਕਟਰ ਵੱਡੀ ਗੱਲ ਕਹਿੰਦਾ, ਬੈੜ ਨੇ ਬਣਨਾ ਬੁਣਨਾ ਬਹੁਤ, ਹੱਥ ਨੂੰ ਬੈੜ ਨੇ ਹੋਰ ਬਹੁਤ ਬਣ ਜਾਣਾ।
ਮੁੱਲ ਜਾਇਜ਼ ਹੋਊ ਬਈ।
ਮੁੱਲ ਵੀ ਡਾਕਟਰ ਆਪਾਂ ਬਾਹਲਾ ਕਰਦੇ, ਮੁੱਲ ਜਾਇਜ਼ ਹੋ ਗਿਆ ਸਿੱਧੀ ਗੱਲ।
ਅੱਗੇ ਬਈ 3 ਨੰਬਰ ਕਿਹੜਾ ਸੂ?
ਇਹ ਡਾਕਟਰ ਨਾ ਪਲੂਣ ਵੱਛੀ ਹੈ।
ਓਕੇ
ਹਾਂ ਜੀ, ਸੂਈ ਨੂੰ ਤੀਜਾ ਚੌਥਾ ਦਿਨ ਹੈ। ਤੇ ਬਹਿਰ ਦੀ ਰਾਗੀ ਡਾਕਟਰ ਨਾੜੂਆ ਦਿਖਾ ਦੇ ਬੱਚਿਆਂ ਨਾਲ ਇਹਦੇ ਵੀ।
ਠੀਕ ਹੈ ਜੀ।
ਆਪਾਂ ਉਹ ਗੱਲ ਨਹੀਂ ਕਹਿਣਾ, ਜਿਹੜਾ ਨਾੜੂਆ ਨਾਲ ਆ ਨਾਲ ਹੀ ਦਿਖਾਉਣਾ, ਜੇ ਨਹੀਂ ਨਾਲ ਆਪਾਂ ਨਹੀਂ ਦਿਖਾਉਣਾ।
ਬੱਚਾ ਬੱਚਾ ਦੇ ਦਾ।
ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਦੇਖੋ ਲੈ।
ਠੀਕ ਹੈ ਬਈ।
ਲੈ ਬਾਕੀ ਡਾਕਟਰ ਲੇਵਾ ਤੋਂ ਐ ਦੇਖ, ਮੂਹਰੋਂ ਵੀ ਲੇਵਾ ਦਿਖਾ ਦੇ ਤੇ ਮਗਰੋਂ ਦਿਖਾ ਦੇ, ਮਗਰ ਵੀ ਲੇਵਾ ਲੱਤਾਂ ਤੋਂ ਬਾਹਰ ਆ, ਮੂੰਹ ਨੂੰ ਧੁੰਨੀ ਨਿਕਲ ਫਿਰਦਾ।
ਲੇਵਾ ਕਮਾਲ ਆ। ਕਿਆ ਵਾ, ਸਹੀ ਗੱਲ ਆ ਬਈ।
ਬਾਕੀ ਡਾਕਟਰ ਨੇ ਪਹਿਲਣ ਵੱਛੀ ਆ, ਪੰਜ ਚਾਰ ਸਾਂਭ ਲਈ, ਇਹਨੇ ਤਿਆਰੀ ਬਹੁਤ ਜ਼ਿਆਦਾ ਚੰਗੀ ਕਰਨੀ ਆ, ਬਾਹਰ ਦੱਸੂਗੀ ਵਾਕਈ ਚੰਗੀ ਆ।
ਸਹੀ ਗੱਲ ਆ ਬਾਈ।
ਹਾਂ,
ਕੱਦ ਬਰੀਡ ਸੂਈ ਸਵਾਈ।
ਕੱਦ ਬਹੁਤ ਆ ਡਾਕਟਰ, ਚੋਣ ਚਾਣ ਬੈਠਦਾ ਬਹੁਤ ਚੰਗਾ। ਬਾਕੀ ਡਾਕਟਰ ਸਮੀ ਪਲੀ ਬਹਿਰ ਹੈ। ਬਾਕੀ ਪ੍ਰਿੰਟ ਦੇਖੋ ਡਾਕਟਰ, ਪ੍ਰਿੰਟ ਜਾਤ ਕੁਆਲਿਟੀ ਬਹੁਤ ਜ਼ਿਆਦਾ ਹੈ।
ਕਿਆ ਬਾਤ ਆ। ਸਹੀ ਗੱਲ ਆ ਬਈ, ਲੇਵਾ ਲੂਵਾ ਬਹੁਤ ਚੰਗਾ ਕਰਮਾਂ ਲੈ।
ਲੇਵਾ ਦਾ ਡਾਕਟਰ ਕਮਾਲ ਹੀ ਕਰੀ ਪਈ ਹੈ, ਲੇਵੇ ਤਾਂ ਬਹੁਤ ਜ਼ਿਆਦਾ ਲੇਵਾ। ਆਪਾਂ ਤੋੜ ਤਾੜ ਕੇ ਦਿਖਾਉਂਦੇ ਆ ਡਾਕਟਰ ਇਹਨੂੰ ਵੀ।
ਤੋਰ ਦੇ ਬਾਈ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ।
ਬਾਕੀ ਡਾਕਟਰ ਜਾਨਵਰ ਚੰਗੇ ਦਾ ਆਪਾਂ ਉਹ ਕਹਿੰਦੇ, ਆਪਾਂ ਮਾੜਾ ਜਾਨਵਰ ਲੈਂਦੇ ਨਹੀਂ। ਬਾਕੀ ਡਾਕਟਰ ਕੁਆਲਿਟੀ ਦਿਖਾ ਰਹੀ, ਹੁਣ ਤੁਰਦੀ ਤਰਦੀ ਦਿਖਾ ਡਾਕਟਰ, ਤੂੰ ਲੇਵਾ ਦਿਖਾ ਵੱਛੀ ਦਾ ਡਾਕਟਰ।
ਲੈ ਕਿਆ।
ਪੂਰੀ ਡਾਕਟਰ ਫਿੱਟ ਲੇਵੇ ਦੇ, ਕੋਈ ਲੇਵਾ ਟੁੱਟਮਾ ਨਹੀਂ, ਨਾ ਇਹਨੂੰ ਭਾਵੇਂ 10 ਚੋਏ ਚੋਏ ਨਾ ਲੇਵਾ ਤੋੜੇ। ਤੂੰ ਤਿਆਰੀ ਦੇ ਡਾਕਟਰ ਲੇਵੇ ਲੂਵੇ ਦੀ ਕਿੰਨੀ ਆ।
ਸਹੀ ਗੱਲ ਆ ਬਾਈ।
ਇੱਕ ਬਾਕੀ ਵੱਡੀ ਗੱਲ ਕੀ ਆ, ਡਾਕਟਰ ਨੂੰ ਭਾਵੇਂ ਵਿਹੜੇ 'ਚ ਖੜਾ ਕੇ ਧਾਰਾਂ ਮਾਰ ਲਈ, ਹਿੱਲਣਾ ਜਮੀ ਨਹੀਂ। ਨਿਆਣਾ ਦੇ ਡਾਕਟਰ ਹੁਣ ਲੇਵਾ ਦਿਖਾ ਦੇ ਲੈ।
ਕਿਆ ਬਾਤ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ।
ਡਾਕਟਰ ਤੂੰ ਐਂ ਦੇਖ, ਲੇਵੇ ਦੀ ਤਿਆਰੀ ਦੇਖ, ਮੂਹਰੋਂ ਵੀ ਕਿੰਨਾ ਚੰਗਾ ਹੈ, ਮਗਰੋਂ ਵੀ ਹੈ। ਇਹ ਲੈ।
ਸਹੀ ਗੱਲ ਆ। ਲੈ ਕਿਆ ਬਾਤ, ਥਣ ਬੜਾ ਚੰਗਾ ਹੈ ਨਾ।
ਥਣ ਡਾਕਟਰ ਬਹੁਤ ਚੰਗਾ, ਬਾਕੀ ਲੇਵਾ ਦਿਖਾ ਡਾਕਟਰ, ਮਗਰੋਂ ਤਿਆਰੀ ਦਿਖਾ ਲੇਵੇ ਦੀ।
ਕਿਆ ਬਾਤ ਆ।
ਬਹੁਤ ਜ਼ਿਆਦਾ ਚੰਗਾ ਲੇਵਾ ਹੈ।
ਮੁੱਲ ਬਈ ਜਾਇਜ਼ ਹੋਊਗਾ ਨਾ।
ਮੁੱਲ ਡਾਕਟਰ ਜਾਇਜ਼ ਕਰਨੇ ਆ, ਮੁੱਲ ਨਹੀਂ ਬਾਹਲੇ ਕਰਨੇ।
ਤੋਰਾ, ਬਰੀਡ, ਲੇਵਾ, ਥਣ ਇੱਕ ਨੰਬਰ ਆ ਬਈ। ਪਹਿਲਾ ਸੂਆ ਬਹਿੜਾਂਗਾ।
ਪਲੂਣ ਵੱਛੀ ਆ ਡਾਕਟਰ, ਹਜੇ ਮੰਨ ਕੇ ਚੱਲੋ ਤਾਂ ਜੇ ਬੰਦੇ ਨੇ ਮਿਹਨਤ ਕਰਨੀ ਹੋਵੇ ਨਾ, ਹੋਰ ਦੁੱਧ ਤੇ ਚੱਲਣਾ ਹੈ, ਫੇਰ ਲੇਵੇ ਦੀ ਤਿਆਰੀ ਹੋਰ ਵੀ ਬਹੁਤ ਚੰਗੀ ਕਰਨੀਆਂ ਨੇ ਲੈ।
ਸਹੀ ਗੱਲ ਆ ਬਈ।
ਬਾਕੀ ਡਾਕਟਰ ਐਵੇਂ ਦੀ ਕਰੀਬ ਧਾਰਾਂ ਮਾਰਦੇ, ਕੋਈ ਚੱਕਰ ਨਾ ਮੰਨੇ, ਜਮਾ ਹਿੱਲ ਚੱਲ ਵੀ ਨਹੀਂ ਇਹਦੀ ਲੈ।
ਠੀਕ ਆ।
ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾ ਦਿੰਨੇ ਆ।
ਲੈ ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਲੈ ਡਾਕਟਰ ਥਣ ਦੇ ਹਿਸਾਬ ਨਾਲ ਲੈ। ਲੈ
ਲੈ ਕਿਆ ਬਾਤ।
ਡਾਕਟਰ ਚੋਣ ਦਾ ਬੈਠਣਾ ਥਣ ਬਾਹਲਾ ਕੰਮ ਦਾ ਡਾਕਟਰ, ਚਵਾਈ ਥਣ ਸਿਰ ਤੇ ਹੋਣੀ ਹੈ।
ਸਹੀ ਗੱਲ ਆ ਬਈ, ਦੱਸਦੀ ਆ ਚਵਾਈ ਹੁੰਦੀ ਖੜ।
ਲੈ
ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਨਾ ਕਰਮ।
ਲੈ ਡਾਕਟਰ ਇਹਦੇ ਵੀ ਭਾਵੇਂ ਦੋਨੇ ਪਾਸੇ ਬਹਿ ਕੇ ਚਵਾਈ ਕਰਦੀ, ਹਿਲ ਚੱਲ ਇਹਦੀ ਵੀ ਨਹੀਂ ਹੋਣੀ।
ਠੀਕ ਆ।
ਆਪਾਂ ਉਹ ਜਿਹਾ ਪਸ਼ੂ ਨੀ ਲੈਂਦੇ, ਪਸ਼ੂ ਸਾਰੇ ਸੀਲ ਠੰਡੀ ਲੈਂਦੇ ਆ। ਲੈ ਲੈ
ਲੈ ਜਿਵੇਂ ਮਰਜ਼ੀ ਬਹਿ ਜਾ, ਦੋਨੇ ਪਾਸੇ ਬਹਿ ਜਾ, ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਡਾਕਟਰ ਇਹ ਸਾਰੀਆਂ ਬਹਿਣਾ ਆਪਣੀਆਂ ਸੀਲ ਹੋਣਗੀਆਂ, ਨਿਆਣਾ ਬਣਾ ਪਾਵੇ ਬੰਦਾ, ਇਹਦੀ ਕੁਛ ਨਹੀਂ ਇਹਨਾਂ ਨੇ।
ਕਿਆ ਬਾਤ। ਸਹੀ ਗੱਲ ਆ ਬਈ।
ਲੈ
ਚਵਾਈ ਚਵੂਈ ਤਾਂ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ।
ਡਾਕਟਰ ਇਹ ਜਿਵੇਂ ਮਰਜ਼ੀ ਬਹਿ ਜਾ, ਕੋਈ ਕਹਿਣੀ ਨਹੀਂ ਕੁਛ ਇਹਨਾਂ ਨੇ। ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਬਹਿੜ ਵਾਲੀ ਆ, ਨਿਆਣੇ ਨੂਣੇ ਤੋਂ ਬਿਨਾਂ ਹੀ ਬਹਿ ਜਾ, ਕੋਈ ਚੱਕਰ ਨਹੀਂ ਇਹਦਾ।
ਸਹੀ ਗੱਲ ਆ ਬਈ। ਮੁੱਲ ਜਾਇਜ਼ ਹੋਊਗਾ ਨਾ।
ਮੁੱਲ ਡਾਕਟਰ ਜਾਇਜ਼ ਕਰਨੇ ਆ।
ਅੱਗੇ ਬਈ 4 ਨੰਬਰ।
ਇਹ ਡਾਕਟਰ ਗੱਭਣ ਬਹਿੜ ਹੈ।
ਓਕੇ।
ਹਾਂ, ਇਹ ਲੈਂਦੀ ਆ ਜੇ ਮੰਨ 4 ਤੋਂ 5 ਦਿਨ।
ਕਿਹੜਾ ਸੂਆ ਬਈ?
ਇਹ ਡਾਕਟਰ ਮੰਨ ਤੀਜਾ ਸੂਆ ਸੂਗੀ, ਆਪਾਂ ਉਹਨਾਂ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਹੈ, ਆਪਾਂ ਤੀਜਾ ਮੰਨ ਕੇ ਗਿਣੀ ਹੈ।
ਓਕੇ।
ਬਾਕੀ ਡਾਕਟਰ ਲੇਵੇ ਨੂੰ ਵੀ ਤਿਆਰੀ ਦੇਖੋ ਬੈੜ ਦੀ, ਬਹੁਤ ਜ਼ਿਆਦਾ ਚੰਗਾ ਡਾਕਟਰ ਲੇਵਾ ਤੇ ਲਾਡੋ ਲਾ ਦੇ ਡਾਕਟਰ ਬੈੜ ਦੀਆਂ।
ਠੀਕ ਹੈ ਬਾਈ। ਕਿਆ ਬਾਤ, ਸਾਰੀਆਂ ਬਲਡਨ ਲੱਗ ਕੱਟੋ ਫਿਰ ਤੋਂ।
ਬਾਕੀ ਡਾਕਟਰ ਇਹ ਗੱਲ ਹੋਇਆ ਜਦੋਂ ਬੈੜ ਨਾ ਤਿਆਰ ਹੋ ਗਈ, ਇਹਨੇ ਬਾਕਾ ਹੀ ਦੱਸਣਾ, ਦੁੱਧ ਮਾਲਕਾਂ ਨੇ 20-22 ਕਿਲੋ ਚੋਆ ਦੱਸਿਆ ਤੇ ਦੁੱਧ ਡਾਕਟਰ ਬਾਕਾ ਹੀ ਦੇ ਦੂਗਾ।
ਓਕੇ।
ਢਿੱਲ ਢੁੱਲ ਦੇ ਡਾਕਟਰ, ਥਣ ਦੇਖੋ ਡਾਕਟਰ ਕਿੰਨਾ ਚੰਗਾ।
ਚਲੋ ਦੇਖ, ਥਾਣ ਦੇਖ, ਇੱਕ ਨੰਬਰ ਥਾਣ ਲੱਗਿਆ ਪਿਆ, ਥਾਣ ਕੱਲਾ ਕੱਲਾ ਥਾਣ, ਢਿੱਲਾਂ ਢੁੱਲਾਂ ਸਾਰੀਆਂ ਕੱਢੂ।
ਲੈ ਢਿੱਲ ਦੇ ਡਾਕਟਰ ਕਿੰਨੀ ਹੈ ਬੈੜ ਦੀ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਪੂਰੀ ਜਾਨ ਵਾਲੀ ਬੈੜ ਹੈ, ਕੋਈ ਐ ਨਾ ਮੰਨੇ ਵੀ ਲਿੱਸੀ ਆ, ਪੂਰੀ ਸੋਹਣੀ ਭਲੀ ਹੈ।
ਸਹੀ ਆ ਬਾਈ। ਬਰੀਡ ਇੱਕ ਨੰਬਰ ਆ, ਫੇਸ ਫੂਸ ਦਿਖਾਉਂਦੇ ਆ, ਪਲੀ ਵੀ ਫੁੱਲ।
ਬਾਕੀ ਡਾਕਟਰ ਫੇਸ ਫੂਸ ਦਿਖਾ ਦੀ ਬੈੜ ਦਾ ਸਮਾਰ ਕੇ, ਪੂਰੀ ਕੁਆਲਿਟੀ ਵਾਲੀ ਬੈੜ ਹੈ।
ਲੈ ਫੇਸ ਬੜਾ ਪਿਆਰਾ।
ਬਾਕੀ ਦੁੱਧ ਬਾਹਲਾ ਦਾ ਡਾਕਟਰ ਇਹ 23-24 ਕਿਲੋ ਚਵਾਊਗੀ ਰਾਮਦਾਰੀ ਨੇ।
ਸਹੀ ਗੱਲ ਹੈ।
ਹਾਂ, ਬਾਕੀ ਡਾਕਟਰ ਥਣ ਲੇਵਾ ਦਿਖਾ ਦੇ, ਪੂਰਾ ਥਣ ਪੂਰਾ ਚੰਗਾ, ਮੁੱਠੀਆ ਥਣ ਹੈ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ।
ਸੀਲ ਠੰਡੀ ਡਾਕਟਰ ਇੰਨੀ ਕਾ ਜਿੱਥੇ ਮਰਜ਼ੀ ਬਹਿ ਜੀ, ਹਿੱਲਣਾ ਜਮਾ ਹੀ ਨਹੀਂ ਇਹਨੇ ਵੀ।
ਬਹੁਤ ਕੱਚੀ ਕੱਚੀ ਜਿਹੜੀ 4 ਦਿਨ ਬੰਦਾ ਸਾਂਭ ਲੂਗਾ।
ਕੱਚੀ ਡਾਕਟਰ ਆਏ ਹੁੰਦਾ ਯਾਰ ਬਈ ਇੰਨੇ ਪਸ਼ੂਆਂ ਚ ਇੱਕ ਦੋ ਪਸ਼ੂ ਤਾਂ ਕੱਚੇ ਆ ਜਾਂਦੇ ਆ।
ਸਹੀ ਗੱਲ ਆ।
ਹੁਣ ਆਪਾਂ ਨੂੰ ਇਹਨਾਂ ਵੀ ਜਮਾ ਤਿਆਰ ਤਾਂ ਮਿਲਦੀ ਨਹੀਂ, 4 ਦਿਨ ਸਾਂਭ ਕੇ ਵਿਕ ਜੂ। ਬਾਕੀ ਵਧੀਆ ਗੱਲ ਸੀਲ ਠੰਡੀ ਦੇਖੋ ਲੈ। ਲੈ ਡਾਕਟਰ ਇੱਥੇ ਹੀ ਬਹਿ ਜਾ, ਇਸ ਲਈ ਕੁਝ ਵੀ ਨਹੀਂ ਕਹਿਣਾ ਇਹਨੇ।
ਬਾਕੀ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨੀ।
ਲੈ ਬਾਕੀ ਨਾੜਾਂ ਨੂੜਾਂ ਦਿਖਾ ਦੀ ਡਾਕਟਰ, ਲੇਵੇ ਤੇ ਬਹੁਤ ਜ਼ਿਆਦਾ ਚੰਗੀਆਂ ਇਹਦੇ।
ਤੇ ਮੁੱਲ ਵੀ ਬਾਈ ਦੇ ਜਮਾਂ ਜਾਇਜ਼ ਹੁੰਦੇ, ਬਾਹਲਾ ਮੁੱਲ ਨਹੀਂ ਕਰਨਾ।
ਮੁੱਲ ਡਾਕਟਰ ਆਪਾਂ ਜਮਾ ਜਾਇਜ਼ ਕਰਨਾ, ਕੋਈ ਮੁੱਲ ਨਹੀਂ ਵੱਡਾ ਕਰਨਾ। ਜਿਹੇ ਜੀ ਬਹਿੜ ਹੋਏਗਾ ਉਹਦਾ ਮੁੱਲ ਜਾਇਜ਼ ਕਰਨਾ।
ਤੇ ਕੱਚੀ ਆ, ਜਿਵੇਂ ਕੱਚੀ ਆ, ਕੱਚੀ ਦਾ ਮੁੱਲ ਬਾਈ ਕਹਿੰਦਾ ਹੋਰ ਵੀ ਜਾਇਜ਼ ਹੋਊਗਾ।
ਬਾਕੀ ਡਾਕਟਰ ਤੋਲਾ ਤਾਂ ਬਹਿੜ ਦਾ ਦਿਖਾ ਦੇ। ਬਾਕੀ ਡਾਕਟਰ ਆਏ ਯਾਰ ਸੂਕੇ ਬਹਿੜ ਨੇ ਕੁਝ ਹੋਰ ਹੀ ਬਣ ਜਾਣਾ, ਆਪਾਂ ਅੱਜ ਕੱਚੀ ਦੇ ਹਿਸਾਬ ਨਾਲ ਉਹੋ ਜਿਹੀ ਮੁੱਲ ਕਰਨਾ ਇਹਦਾ, ਮੁੱਲ ਨਹੀਂ ਬਾਹਰ ਕਰਦੇ ਆਪਾਂ।
ਉਹਦਾ ਮੁੱਲ ਕਰ ਦੇਣਾ ਬਾਈ। ਠੀਕ ਆ ਬਾਈ।
ਹਾਂ ਬਾਕੀ ਚਾਰ ਸਪੇਰ ਦਿਖਾ ਦੀ, ਮੂੰਹ ਮੱਥਾ ਦਿਖਾ ਦੀ ਡਾਕਟਰ।
ਲੇਵਾ ਬਹੁਤ ਚੰਗਾ ਥਾਨ ਇੱਕ। ਸਹੀ ਗੱਲ ਆ।
ਪੂਰੀ ਕੁਆਲਿਟੀ ਆ, ਇਹਨਾਂ ਮੰਨੇ ਬੰਦੇ ਵੀ ਕ੍ਰੋਸ ਆ ਦੇਖ।
ਬਿਊਟੀ
ਡਾਕਟਰ ਖੜਨੀ ਖੁਰਨੀ ਬੈਠ ਦੀ ਪੂਰੀ ਕੁਆਲਿਟੀ ਵਾਲੀ ਬੈਠ ਆ ਡਾਕਟਰ।
ਕੀ ਬਾਤ ਆ ਬਾਈ।
ਪੂਰੀ ਸਾਫ ਸੁਥਰੀ ਆ। ਥਣਾਂ ਦੀ ਡਾਕਟਰ ਕੁਆਲਿਟੀ ਦੇਖ, ਥਣ ਬਹੁਤ ਜ਼ਿਆਦਾ ਚੰਗਾ।
ਸਹੀ ਗੱਲ ਆ। ਕੱਦ ਵਿੱਡ ਵੀ ਠੀਕ ਆ,
ਕੱਦ ਵੀ ਚੰਗਾ ਡਾਕਟਰ, ਦੁੱਧ 22 ਤਰੀਕ ਤੋਂ ਬਾਹਰ ਚਵਾਉਣਾ ਬੈਠ ਨੇ।
ਸਹੀ ਆ ਬਾਈ, ਸਹੀ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਨਾ ਪਲੂਣ ਵੱਛੀ ਆ, ਦੋ ਦੰਦ ਹੈ।
ਦੋ ਦੰਦ ਪਹਿਲਾਂ।
ਅਜੇ ਘੱਟੋ ਘੱਟ ਇਹ 20 22 ਦਿਨਾਂ ਦੀ ਕੱਚੀ ਹੈ।
ਓਕੇ।
ਇਹਦਾ ਵਜ੍ਹਾ ਨਾਲ ਪਸ਼ੂਆਂ ਦੇ ਵੀਡੀਓ ਪਾਉਣੀ ਕਰਕੇ ਪਾ ਦਿੰਦੇ ਆ। ਫਾਰਮ ਚੋਂ ਲਈ ਆ ਡਾਕਟਰ, ਜਿਹੜੇ ਫਾਰਮ ਚੋਂ ਲਈ ਆਪਾਂ ਗਾਰੰਟੀ ਵੀ ਦੇ, ਫਾਰਮ ਨਾਲ ਗੱਲ ਵੀ ਕਰਾ ਸਕਦੇ ਆ।
ਓਕੇ ਬਾਈ।
ਬਾਕੀ ਡਾਕਟਰ ਤੂੰ ਬੈਠ ਨਾ ਕੱਦ ਬੈਠ ਦੇਖ।
ਕੱਦ ਫੁੱਲ ਆ।
ਆਪਾਂ ਕਹਿਣ ਦੀਆਂ ਗੱਲਾਂ ਡਾਕਟਰ, ਮੇਰੇ ਮੋਢੇ ਦੇ ਬਰਾਬਰ ਹੈ, ਬਰਾਬਰ ਖੜ ਕੇ ਦੇਖ।
ਸਹੀ ਗੱਲ ਆ ਬਾਈ।
ਬਾਕੀ ਦੱਸਦੀ ਆ ਬੈਠ ਚੰਗੇ, ਬਾਕੀ ਡਾਕਟਰ ਕੁਆਲਿਟੀ ਦੇਖ ਬੈਠ ਦੀ।
ਫੇਸ ਬੜਾ ਪਿਆਰਾ ਹਨਾ।
ਬਹੁਤ ਜ਼ਿਆਦਾ ਚੰਗੇ ਡਾਕਟਰ, ਆਈ ਕਰਕੇ ਧੱਕਾ ਕਰਦੀ ਆ ਜੀ, ਖੁੱਲੀ ਆਈ ਵੀ ਆ ਬੈਠ। ਬਾਕੀ ਡਾਕਟਰ ਪੂਰੀ ਸਮੀ ਪਲੀ ਆ। ਕੱਦ ਦੇ 20 25 ਦਾ ਕੱਚੀ ਜ਼ਰੂਰ ਹੈਗੀ ਆ।
ਸਹੀ ਗੱਲ ਆ।
ਲੇਵਾ ਠੰਡੀ ਵੀ ਡਾਕਟਰ ਵਾਧੂ ਆ, ਜਿਵੇਂ ਮਰਜ਼ੀ ਕਹਦੇ ਲੈ, ਇਹਨੇ ਕੋਈ ਲੈ।
ਲੇਵੇ ਦੀ ਫਿਟਿੰਗ ਚੈੱਕ ਕਰ।
ਦੇ ਡਾਕਟਰ ਲੇਵੇ ਦੀ ਕੁਆਲਿਟੀ ਦੇ ਲੈ।
ਥਣ ਬੜਾ ਚੰਗਾ ਹਨਾ।
ਬਹੁਤ ਜ਼ਿਆਦਾ ਹੀ ਚੰਗਾ ਡਾਕਟਰ, ਤੂੰ ਇਹ ਬੈਠ ਦੇ ਹਿਸਾਬ ਨਾਲ ਆਪੇ ਬੰਦਾ ਮੰਨੂ, ਜੇ ਕਿਤੇ 20 ਦੇ ਬੰਦੇ ਸਾਂਭ ਕੇ ਵੇਚਣੀ ਹੈ ਬੰਦੇ ਨੂੰ ਆਪਾਂ ਉਸ ਹਿਸਾਬ ਨਾਲ ਛੱਡ ਕੇ ਦੇਵਾਂਗੇ, ਆਪਾਂ ਮੁੱਲ ਨਹੀਂ ਬਾਹਲਾ ਕਰਨਾ।
ਸਹੀ ਹੈ।
ਤੇ ਬਾਕੀ ਡਾਕਟਰ ਤੂੰ ਰੋਜ਼ ਬੈਠਾ ਵੀਡੀਓ ਬਣਾ, ਦੀ ਕੁਆਲਿਟੀ ਹੈ ਬੈਠ ਦੇਖ। ਜੇ ਦੋ ਦੰਦ ਪਿਓਰ ਆਪਣੀ ਗਾਰੰਟੀ ਹੋਊ।
ਓਕੇ।
ਕੱਦ ਆਪਣੀਆਂ ਸਾਰੀਆਂ ਵਹਿੜਾਂ ਨਾਲੋਂ ਵੱਡਾ ਹੈ।
ਫੁੱਲ ਕੱਦ।
ਪੂਰੇ ਡਾਕਟਰ ਫਾਰਮ ਵਾਲੀ ਵਹਿੜ ਆ ਯਾਰ, ਇਹ ਜੀ ਵਹਿੜ ਜੇ ਤਿਆਰ ਕਰਨੀ ਉਹ ਲੱਖ ਸਵਾ ਲੱਖ ਦਾ ਤਿਆਰ ਹੁੰਦੀ ਹੈ। 20 ਦਾ ਸਾਂਭ ਨੂੰ ਡਾਕਟਰ ਆਪਾਂ ਉਹੋ ਜਿਹਾ ਬੰਦੇ ਨੂੰ ਛੱਡ ਕੇ ਦੇਣੀ ਆ।
ਠੀਕ ਆ।
20 ਦਾ ਸਮਾਈ ਛੱਡ ਕੇ ਦੇਵਾਂਗੇ। ਜੇ ਤਿਆਰ ਦੇ ਸਾਂਭ ਕੇ ਵੇਚਣੀ ਆ ਡਾਕਟਰ, ਆਪਾਂ ਨੂੰ ਪਤਾ ਵਹਿੜ ਕਿੰਨੇ ਦੀ ਹੈ।
ਸਹੀ ਹੈ।
ਆਪਣਾ ਹੁਣ ਭਾਅ ਜਮਾ ਜਾਇਜ਼ ਵੇਚਣੀ ਆ ਭਾਅ ਨਾ।
ਓਕੇ ਬਾਈ, ਖੋਲ ਬਾਈ। ਫੁੱਲ ਬਰੀਡ ਆ, ਫੁੱਲ ਕੱਦ ਆ, ਦੰਦਾਂ 'ਚ ਵੈੜਾ ਨਾ ਬਾਈ।
ਦੋ ਦੰਦ ਦਾ ਡਾਕਟਰ ਆਪਣੀ ਗਾਰੰਟੀ ਹੋਊ। ਬਾਕੀ ਡਾਕਟਰ ਖੁੱਲੀ ਹੈ ਨਾ ਬਾਹਰ, ਧੱਕਾ ਕਰਦੀ ਆ, ਤੂੰ ਦੇਖੀ ਖਿੱਚੀ ਪੈਰ ਨਹੀਂ ਲੱਗਣ।
ਧੱਕਾ ਕਰਦੇ ਖੁੱਲੀ ਆਈ ਵੀ ਆ ਬਾਈ।
ਹਾਂ।
ਪਲੀ ਵੀ ਬਹੁਤ ਆ ਯਾਰ ਹਨਾ।
ਡਾਕਟਰ ਤੂੰ ਬੈਠ ਦੀ ਆ ਕਮਾਲ ਦੇ।
ਸ਼ੌਂਕ ਨਾਲ ਪਾਲੀ ਵੀ।
ਬਾਹਰੀ ਡਾਕਟਰ ਸਾਂਭੀ ਵੀ ਆ, ਬੈਠ ਦਾ ਕੱਦ ਵੇਟ ਦੇਖ, ਚਮਕ ਦੇਖ।
ਸਹੀ ਗੱਲ।
ਬੈਠ ਦਾ ਡਾਕਟਰ ਕੱਦ ਦੇਖੋ ਕਿੱਡਾ। ਜਿੱਦਾਂ ਬੈਠ ਨੇ ਹੋਰ ਤਿਆਰ ਹੋ ਗਈ।
ਸਹੀ ਆ।
ਬੈਠ ਦੇ ਉਹਦੇ ਸਮੇਂ ਵਾਕਈ ਚੰਗੀ ਹੈ।
ਬਰੀਡ
ਆਪਾਂ ਨੂੰ ਆਏ ਆ ਡਾਕਟਰ ਵੀ ਅੱਜ ਕੱਚੀ ਦੇ ਹਿਸਾਬ ਨਾਲ ਭਾਅ ਕਰਨਾ ਹੈ। ਆਪਾਂ ਕੋਈ ਮੁੱਲ ਨਹੀਂ ਕਰਨਾ ਡਾਕਟਰ, ਤੂੰ ਖੜਨੀ ਖੁਰਨੀ ਦੇ ਬੈਠ ਦੀ। ਤੇ ਵੱਡੀ ਗੱਲ ਕਰ, ਤੂੰ ਕੁਆਲਿਟੀ ਦੇ ਬੈਠ ਦੀ।
ਸਹੀ ਗੱਲ। ਕੱਦ ਦੇਖ ਹਨਾ।
ਕੱਦ ਦੇ ਲੈ ਡਾਕਟਰ, ਆਪਾਂ ਬਰਾਬਰ ਖੜ ਕੇ ਦਿਖਾ ਦਿੰਦੇ ਆ। ਐ ਦੇਖ ਲੈ ਦੂਜੇ ਪਾਸੇ ਦੇਖ ਕੱਦ ਕਿੱਡਾ ਲੈ।
ਦੀਂਦਾ ਨਹੀਂ ਬੰਦਾ ਦੂਜਾ।
ਕੱਲਾ ਗਾਲੀ ਦਿੰਦਾ ਡਾਕਟਰ, ਐਡੀ ਕਮਾਲ ਹੋਈ ਪਈ, ਐਡੀ ਬੈਠ ਤਿਆਰ ਕਰਨੀ ਬਹੁਤ ਪੈਸੇ ਲੱਗਦੇ ਆਪਾਂ ਕਹਿੰਦੇ ਆ।
ਸਹੀ ਗੱਲ ਆ।
ਖਰਚਾ ਬੜਾ ਆਉਂਦਾ। ਆਪਾਂ ਉਹ ਜਿਹੇ ਮੁੱਲ ਨਾਲ ਨਹੀਂ ਵੇਚਣੀ, ਆਪਾਂ ਜਾਇਜ਼ ਮੁੱਲ ਨਾਲ ਵੇਚਣੀ ਹੈ।
ਓਕੇ ਬਾਈ।
ਚਾਰੇ ਹੀ ਥਣਾਂ ਡਾਕਟਰ, ਕੋਈ ਉਹ ਨਹੀਂ, ਜਾਤ ਕੁਆਲਿਟੀ ਦੇ।
ਕੀ ਬਾਤ ਆ ਬਾਈ। ਤੇ ਮੁੱਲ ਵੀ ਬਾਈ ਕਹਿੰਦਾ ਕੱਚੀ ਦੇ ਹਿਸਾਬ
ਮੁੱਲ ਡਾਕਟਰ ਆਪਾਂ ਜਾਇਜ਼ ਕਰਨਾ, ਕੋਈ ਮੁੱਲ ਨਹੀਂ ਕਰਨਾ। ਬਹਿਰ ਦੇ ਹਿਸਾਬ ਨਾਲ ਬੰਦੇ ਨੂੰ ਆਪ ਹੀ ਪਤਾ ਵੀ ਐਡੀ ਕੁ ਬਹਿਰ ਆਪਾਂ ਕਿੰਨਾ ਖਰਚਾ ਕਰ ਲੈਂਦੇ ਤਿਆਰ ਕਰਨ ਤੇ। ਜੇ ਬੰਦਾ ਹੁਣ 20 ਸਾਂਭ ਕੇ ਵੇਚਣੀ ਡਾਕਟਰ, ਉਹੀ ਬੰਦਾ ਮੁੱਲ ਕਰੂਗਾ 1.5 ਲੱਖ ਰੁਪਈਆ ਇਹਦਾ।
ਸਹੀ ਆ।
ਆਪਾਂ ਮੁੱਲ ਨਹੀਂ ਕਰਨਾ, ਆਪਾਂ ਲੈਣ ਦੇਣ ਕਰਕੇ ਜਾਇਜ਼ ਭਾਅ ਨਾਲ ਦੇਣੀ ਹੈ।
ਓਕੇ ਬਾਈ।
ਜਾਂ ਡਾਕਟਰ ਗੱਡੀ ਗੱਲ ਕੀ ਆ, ਬੰਦੇ ਨੂੰ ਸਾਹਮਣਾ ਇਹਨੂੰ ਪਤਾ ਲੱਗੇ ਵੀ ਬੰਦੇ ਤੋਂ ਬਾਹਰ ਲਿਆ ਸੀ, ਮੈਨੂੰ ਬਾਕੀ ਰੁਪਈਏ ਦਿੱਤੇ ਆ। ਬਾਕੀ ਡਾਕਟਰ ਤੂੰ ਕੁਆਲਿਟੀ ਦੇ ਬੈਠ ਦੀ।
ਸਹੀ ਗੱਲ।
ਸਾਰੇ ਪਾਸੋਂ ਡਾਕਟਰ ਕਿਤੋਂ ਵੀ ਨਹੀਂ ਖੁੰਝੀ ਵੀ ਲੈ।
ਫੇਸ ਫੂਸ ਬੜਾ ਪਿਆਰਾ।
ਪੂਰੀ ਡਾਕਟਰ ਬੋਦੀ ਵਾਲੀ ਬੈਠ ਆ, ਨਸਲ ਕੁਆਲਿਟੀ ਦੇਖ।
ਨੱਕ ਪੁਣਾ ਫੁੱਲ ਆ ਨਾ।
ਡਾਕਟਰ ਆਪਾਂ ਦੰਦ ਦੇ ਪੱਟ ਕੇ ਦਿਖਾ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਸਹੀ ਲੈ ਬਾਈ, ਦੋ ਦੰਦ ਆ ਜਮਾ।
ਦੋ ਦੰਦ ਆ ਡਾਕਟਰ, ਪਿਓਰ ਬੱਚਾ, ਜਿਹੜੀ ਗੱਲ ਕਹੀ ਤੀ ਉਹ ਚ ਫਰਕ ਨਹੀਂ ਹੋਣਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਐਡੀ ਬਹਿਰ ਹੁਣ ਤੂੰ ਐਂ ਦੇਖ ਲਾ ਵੀ ਤਿਆਰ ਕਰਨੀ ਹੋਵੇ ਵੀ ਮਿਹਨਤ ਵੀ ਬਹੁਤ ਆ, ਬਾਕੀ ਕੁਆਲਿਟੀ ਬੜੀ ਆ।
ਸਮਝ ਬਲੀ ਬਹੁਤ ਹੈ।
ਸਹੀ ਗੱਲ ਆ ਬਾਈ।
ਆਪਾਂ ਜਾਇਜ਼ ਭਾਅ ਨਾਲ ਦੇਣੀ ਹੈ, ਗਾਹ ਨੂੰ ਬੰਦਾ ਮੰਨੇ ਵੀ ਵਾਕਈ ਜਾਨਵਰ ਨੂੰ ਦਿੱਤਾ ਉਹਨਾਂ ਨੇ। ਡਾਕਟਰ, ਕੁਆਲਿਟੀ ਕੁਆਲਿਟੀ ਵਾਲੀ ਹੈ ਵੱਛੀ ਦੀ।
ਬਾਹਲੀ ਕੁਆਲਿਟੀ ਹੈ ਬਾਈ।
ਦੇਖ ਲਾ ਲੈ।
ਡਾਇਮੰਡ ਪੀਸ ਹੈ ਯਾਰ, ਡਾਇਮੰਡ
ਪੂਰਾ ਡਾਕਟਰ। ਆਪਾਂ ਤਾਂ ਇੱਕ ਅੱਧਾ ਪੀਸ ਹੀ ਲੈਂਦੇ ਆ, ਇਹ ਡਾਕਟਰ ਸਿੱਧੀ ਲੈਂਦੇ ਨਹੀਂ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਵਾਲੀ ਗੱਲ ਹੈ। ਲੈ।
ਜਿਵੇਂ ਮਰਜ਼ੀ
ਜਮੇ ਨਹੀਂ ਕੋ ਕਹਿਣਾ ਡਾਕਟਰ ਗੱਲ ਹੈ। ਆਪਾਂ ਕਹਿ ਦਈਏ ਇੰਨੀ ਸੀਲ ਵੱਛੀ ਨਹੀਂ ਮਿਲਦੀ ਡਾਕਟਰ।
ਸਹੀ ਗੱਲ ਆ ਬਈ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ ਵੀ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।